ਹਾਂਜੀ ਮਿੱਤਰੋ, ਕੀ ਹਾਲ ਆ? ਸਤਿ ਸ੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਹੁੰਦਾ, ਸਤਿ ਸ੍ਰੀ ਅਕਾਲ ਹੁੰਦਾ, ਆਪਾਂ ਵੀ ਉਲਟਾ ਬੋਲਦੇ। ਤੇ ਅੱਜ ਜਾਣਾ ਗੁਰੂ ਸਾਰਾ ਗੁਰੂ ਘਰ, ਠੀਕ ਆ, ਵੀ ਉਧਰਲੇ ਏਰੀਏ ਨੂੰ ਗੁਰੂ ਸਾਹਿਬ ਕਹਿ ਸਕਦੇ ਆ। ਤੇ ਉਧਰ ਦੋ ਜਾਨਵਰ ਛੱਡ ਕੇ ਆਉਣੇ ਅੱਜ, ਠੀਕ ਆ। ਨਾਲੇ ਦਰਸ਼ਨ, ਨਾਲੇ ਮਹਾਰਾਜ ਦੇ ਦਰਸ਼ਨ ਮੇਲੇ ਕਰ ਲਾਂਗੇ, ਠੀਕ ਆ, ਨਾਲੇ ਕਬੂਤਰ ਛੱਡ ਆਵਾਂਗੇ, ਠੀਕ ਹੈ।
ਜੋੜੀਆਂ ਲਵਾਈਆਂ ਨੇ।
ਕਬੂਤਰ ਛੱਡ ਕੇ ਆਉਣੇ ਅੱਜ, ਮਿਲਦੇ ਆ ਤੁਹਾਨੂੰ, ਦਿਖਾਉਣੇ ਆ ਚੱਲ ਕੇ। ਬਾਟੀਆ ਦਾ ਕਰੀ ਜਾਂਦਾ ਕੰਮ, ਜਾਲ ਜੂਲ ਜਿਹਾ ਬਣਾਈ ਜਾਂਦਾ, ਤੇ ਅਸੀਂ ਵੀ ਜਾਣ ਸਾਡੀ ਸਲਾਹ ਬਣ ਗਈ ਹੈ।
ਉਹ ਤਾਂ ਤੋਂ ਕਿਹੜੀ ਰੱਤੀ ਨਿਕਲੀ ਸੀ ਓਏ?
ਬੱਚੀ ਵੜ ਗਈ ਹੋਣੀ ਕਿਤੇ, ਊਂ ਨਹੀਂ ਕਰਤੀ ਆਪਣੇ ਇਧਰੋਂ। ਲਓ ਜੀ, ਖੜ ਜਾ ਖੜ ਜਾ ਖੜ ਜਾ, ਕਰੋ ਚੈੱਕ।
ਤਾਂ ਤਾਂ ਲੱਗੇ ਜੋੜੇ ਜੋੜੇ ਕਿੰਨੇ?
ਲਓ ਜੀ, ਇੱਧਰ ਲਾ ਤੇ ਬਈ ਟੋਕਰੀਆਂ, ਠੀਕ ਆ। ਆਹ ਦੋ ਲਾਤੀਆਂ ਟੋਕਰੀਆਂ ਅੰਡਿਆਂ ਨੂੰ, ਤੇ ਇੱਕ ਆਹ ਬਣਾਤਾ ਖਾਨਾ, ਠੀਕ ਆ। ਕਬੂਤਰੀ ਕਾ ਲਿਆਂਦੀ ਆ ਨਵੀਂ ਇਹਨਾਂ ਨੇ, ਠੀਕ ਆ।
ਉਹ ਕਰਾਂਗੇ ਓਏ, ਜਿਵੇਂ ਹੁਣ ਟੋਕਰੀਆਂ ਤਾਂ ਰੱਖੀਆਂ ਨੇ, ਧਰਦੇ ਨਹੀਂ ਹੁਣ ਤਾਂ ਲਾਵਾਂਗੇ।
ਓਕੇ ਰਿਪੋਰਟ ਆ। ਤੇ ਕਬੂਤਰ ਕਿਹੜੇ ਲੈ ਕੇ ਜਾਣੇ ਨੇ ਬੰਟੀ? ਹੈਂ ਬੰਟੀ, ਕਬੂਤਰ ਕਿਹੜੇ ਲੈ ਕੇ ਜਾਣੇ ਨੇ? ਹੈਂ, ਆਹ ਜਾਲ ਵਾਲੇ? ਅੱਛਾ,
ਆਹਾ ਲਾਲਟੀ ਨੇ
ਨੀਚਲੇ ਲੈ ਕੱਢ ਕੱਢੀ ਮੜਾ ਇਹਨੂੰ ਦਿਖਾਈਏ ਸੱਜਣ ਮਿੱਤਰਾਂ ਨੂੰ, ਦਿਖਾਈਏ YouTube ਵਾਲਿਆਂ ਨੂੰ।
ਕੀ ਬੰਦਰ ਗਿਆ ਚੋਬਰ ਨੇ
ਤੇ ਆ ਬੱਚੇ ਲਿਆਂਦੇ ਨੇ ਬਈ, ਠੀਕ ਹੈ।
ਕਿਹੜੇ ਤੋਂ ਲੈਤੇ ਨੇ ਜਾ ਕੇ?
ਸੈੱਟਾਂ ਮੁੰਡਿਆ, ਲੈ ਬਈ ਗੱਲਬਾਤ ਬਣਾ ਰੱਖੀ ਆ ਸੈਟਅਪ ਦੀ, ਠੀਕ ਹੈ।
ਉਹ ਰੱਸੀ ਬੰਦਰ ਕੇ ਚੋਬਰ ਨੇ। ਬਣਾਈ ਨਹੀਂ, ਬਣਾਉਣੀ ਆ ਚੰਗੀ ਤਰ੍ਹਾਂ।
ਹਲ ਤਾਂ ਬਣਾਉਣੀ ਆ, ਹਲੇ ਬਣੀ ਨਹੀਂ ਮਾਟੀ। ਹੂੰ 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 ਚਲੋ ਲੈ ਕਬੂਤਰ ਦਿਖਾ ਕਰਾਂ। ਇਹ ਦੂਜਾ ਵੀ ਕੱਢ ਲਾ, ਫੜ ਲਈ ਜੋੜੇ ਵਾਂਗੂ ਤਾਂ ਮੈਨੂੰ ਫੜਾ ਦਿੰਨੇ। ਦੇਖੀ ਉਹ ਉਹ ਕੱਢਤਾ ਭੈਣ ਦਾ ਯਾਰ ਵੇ। ਹਾਂ ਉਰੀ ਦਿਖਾ, ਉਰੀ ਇੱਥੇ ਇੱਥੇ ਇੱਧਰ ਐਂ ਜੇ ਦਿਖਾ ਦੇ, ਮਤਲਬ ਐਂ ਘੁੰਮ ਜਾ ਐਵੇਂ।
ਉਹ ਐਂ ਦਿਖਾ ਯਾਰ ਤੂੰ।
ਹਾਂ ਲਓ ਜੀ, ਆ ਕਬੂਤਰ ਛੱਡ ਕੇ ਆਉਣੇ ਨੇ ਗੁਰੂ ਸਰ। ਹੁਣ ਦਿਖਾ ਦੂਜੇ ਲੋਟ, ਜਿਵੇਂ ਤੂੰ ਕਹਿੰਦਾ ਤੀ, ਜਿਵੇਂ ਤੂੰ ਕਹਿ ਰਿਹਾ ਤੀ, ਜਿਵੇਂ ਤੂੰ। ਲਓ ਜੀ, ਆ ਛੱਡ ਕੇ ਆਉਣੇ ਨੇ ਜਾਨਵਰ, ਠੀਕ ਆ।
ਤੇ ਆ
ਗੁਰੂ ਸਰ ਛੱਡ ਦੇ, ਨਾ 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 ਛੱਡੀ, ਜਾਲ ਚ ਪਾ।
ਜਾਲ ਚ ਪਾ ਆ ਕਿਵੇਂ ਰੰਗ ਕਰਿਆ ਵਾ ਉਹ?
ਹਾਂ ਗੋਲ ਚ ਪਾ ਲਾ, ਇਸੀ ਚ ਹੀ ਲੈ ਕੇ ਜਾਵਾਂਗੇ। ਲਓ ਜੀ ਮਿੱਤਰੋ, ਕਬੂਤਰ ਤੁਹਾਨੂੰ ਦਿਖਾ ਤੇ, ਤੇ ਚੱਲਦੇ ਆ ਲੈ ਕੇ, ਠੀਕ ਆ। ਆਪਾਂ ਨੈਕਸਟ ਵਧੀਆ ਹੁੰਦੀ ਆ ਨਾ।
ਫਿਰ ਬਾਬੇ ਛੋਟੇ ਜਾਨਵਰ ਹੀ ਖੁੱਲੇ।
ਹੈਂ ਪਿੰਜਰਾ ਕਰ ਲੈ ਰੀਲੋਡ। ਲੈ ਵੀ ਮਿੱਤਰਾ ਦਿਖਾਈਏ, ਕਰੋ ਚੈੱਕ।
ਇੱਕ ਚੀਜ਼ ਹੋਰ ਦਿਖਾਈਏ ਜੀ ਤੁਹਾਨੂੰ, ਇੱਕ ਚੀਜ਼ ਹੋਰ ਦਿਖਾ
ਹੈਂ ਨਾ ਨਾ, ਉਹ ਬਾਲੀ ਖਤਰਨਾਕ ਆ, ਕਰੋ ਚੈੱਕ ਬਈ।
ਦਿਖਾ ਦਨੇ ਆ, ਦੇਖ ਲਾ ਮਾਟੀ।
ਆ ਕੇ ਪੱਲਾ ਜਿਹਾ ਕਿਵੇਂ ਕਰ ਲਿਆ। ਮਿਲਦੇ ਆ ਬਾਬੂ, ਚੱਲਦੇ ਆ, ਬਾਏ। ਲਓ ਜੀ ਆ ਗਏ ਗੁਰੂ ਸਰ। ਉੱਤੇ ਕਿੰਨੀ ਕੁ ਹੋਰ ਪੌੜੀਆਂ ਨੇ ਓਏ।
ਤੇ ਜਾਨਵਰ ਬੈਠੇ। ਆਹ ਦੇਖੋ ਓਏ, ਤੇਰੀ ਭਾਣ ਸਾਰੇ ਉੱਡ ਗਏ ਓਏ।
ਉੜ ਗਏ।
ਹੂੰ ਆਹ ਹੈ ਖੁੱਟਾ ਜਾ, ਠੀਕ ਹੈ।
ਲੈ ਇੱਥੇ
ਲਓ ਜੀ, ਕਰੋ ਚੈੱਕ ਗੁਰੂ ਸਰ।
ਇਹਨਾਂ ਤੇ ਮਾਰਾ।
ਆੜਾ ਤਾਂ ਇੱਕ
ਹਾਂ, ਚੱਕ ਲੱਗ।
ਦੂਜਾ ਵੀ ਗਿਆ।
ਚਲੋ ਆ ਜਾਓ।
ਆਹ ਲੋਟੀਆਂ ਲੱਗੇ ਹੋਣੀ। ਲਓ ਜੀ, ਝੁੰਡ ਉੜ ਗਿਆ ਪੂਰਾ ਗੁਰੂ ਸਰ ਦੇ ਕਬੂਤਰ। ਇਹ ਸਾਰੇ ਛੱਡੇ ਨੇ। ਆਪਣੀ ਹੈਗੀ ਇਹ ਚ ਕੋਈ? ਜਿਹੜੇ ਪਹਿਲਾਂ ਛੱਡ ਕੇ ਗਿਆ ਤੀ, ਉਹ ਕਿੱਥੇ ਆ?
ਪਹਿਲਾਂ ਵਾਲੀ ਆ ਗਈ ਲਾਲ ਚੁੰਨੀ ਆ ਛੱਡ ਕੇ ਗਿਆ ਸੀ ਉਹ ਪਹਿਲਾਂ।
ਆਹਾ।
ਹਾਂ ਹਾਂ ਹਾਂ। ਦੋ ਹੁਣ ਛੱਡ ਤੇ ਆ ਜਾ ਬਈ, ਰਲ ਜਾਣਗੇ।
ਲਓ ਜੀ, ਜਾਨਵਰ ਛੱਡਤੇ ਆਪਾਂ ਗੁਰੂ ਸਰ, ਠੀਕ ਆ। ਦੋ, ਇੱਕ ਆਹ ਫਿਰਦਾ ਤੇ ਪਤਾ ਨਹੀਂ ਵਿੱਚ ਹੀ ਰਲ ਗਏ ਹੋਣੇ ਹਨਾ। ਤੇ ਕਬੂਤਰ ਉਹ ਵਗ ਗਏ ਬਈ, ਉਹ ਵਗ ਨਿਸ਼ਾਨ ਉੱਤੇ ਖੰਡੇ ਤੇ। ਆ ਗਿਆ, ਆ ਗਿਆ। ਲਓ ਜੀ, ਕਰੋ ਚੈੱਕ। ਉਹ ਬਹਿਣ ਲੱਗ ਗਏ। ਚਲੋ ਖੁੱਡਾ ਦਿਖਾ ਦਈਏ ਸੱਚ। ਖੁੱਡਾ ਹੈ ਹਨਾ, ਗੁਰੂ ਘਰ ਬਾਬਿਆਂ ਦਾ ਰੱਖਿਆ ਹੋਇਆ। ਉਰੇ ਆਉਂਦੇ ਨੇ ਵੀ ਸਾਰਾ ਦਿਨ ਕਬੂਤਰ, ਕੋਈ ਕਿਤੇ ਨਹੀਂ ਆਉਂਦਾ, ਦਾਣਾ ਪਾਣੀ ਆਪ ਹੀ ਪਾ ਦਿੰਦੇ। ਹਾਂ ਦੇਖੋ ਦਾਣੇ ਇਹਦੇ ਵਿੱਚ। ਤੇ ਹੁਣ ਮੱਥਾ ਟੇਕੀਏ, ਠੀਕ ਆ, ਦਰਸ਼ਨ ਮੇਲੇ ਕਰੀਏ। ਆ ਗਿਆ ਅੱਗਾ। ਲਓ ਜੀ, ਕਰੋ ਚੈੱਕ ਗੁਰੂ ਸਰ ਵਾਲੇ ਕਬੂਤਰ। ਉਹ ਤੇਰੀ। ਲਓ ਜੀ ਦੇਖੋ, ਇਹ ਉਰੀ ਰਹਿੰਦੇ ਨੇ ਵੀ ਸਾਰੇ ਕਬੂਤਰ ਗੁਰੂ ਸਰ। ਲਓ ਜੀ, ਲਓ ਜੀ ਸੱਜਣ ਮਿੱਤਰ, ਕਰੋ ਚੈੱਕ ਸਕੂਲ ਵਾਲੀ ਪੈਂਟ, ਠੀਕ ਹੈ। ਓਕੇ ਹੋ ਗਿਆ ਕੰਮ। ਦੇਖੋ ਬਈ, ਇੱਕ ਮਿੰਟ ਲਾਈਟ ਬੰਦ ਕਰ ਲਈ। ਹਾਂ, ਹੁਣ ਦੇਖੋ ਬਈ, ਆਹ ਦੇਖੋ, ਠੀਕ ਹੈ, ਜਮਾ ਓਕੇ ਬਣਾਤੀ, ਸਿਰ ਹੀ ਲਾਤਾ ਕੰਮ ਜਮਾ ਹਨਾ। ਦੇਖ, ਠੀਕ ਹੈ, ਓਕੇ ਹੋ ਗਈ ਰਿਪੋਰਟ ਜਮਾ ਇੱਕ ਨੰਬਰ। ਕਬੂਤਰ ਤਾਂ ਦਿੱਤੇ ਛੱਡ ਤੇ ਇੱਕ ਆ ਸਕੂਲ ਵਾਲੀ ਪੈਂਟ ਲਿਆਂਦੀ ਆ ਬਈ ਆਪਣੇ ਹਨਾ, ਸੀਮੀ ਹੈ ਕਿਸੇ ਨੇ, ਦਰਜੀ ਨੇ। ਤੇ ਬਸ ਅੱਜ ਦੇ ਵਲੋਗ 'ਚ ਬਸ ਆਹੀ ਸੀ ਬਈ ਹਨਾ। ਮਿਲਦੇ ਆ ਕਿਸੇ ਨਵੇਂ ਵਲੋਗ ਦੇ ਨਾਲ ਜਾਂ ਅਗਲੀ ਵੀਡੀਓ ਦੇ ਨਾਲ ਮਿਲਦੇ ਆ। ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।